ਉੱਠ ਜਾਓ ਨਾ, ਕੰਮ ਤੇ ਨਹੀਂ ਜਾਣਾ? ਸਵੇਰ ਦੇ ਫੋਨ ਨੂੰ ਲੱਗੇ ਜੇ ਤੁਸੀਂ।
ਉਹ ਯਾਰ ਉਹ ਯਾਰ ਹੁਣ ਫੈਕਟਰੀ ਦੇ ਕੰਮ ਹੀ ਕਰਨ ਮੈਂ ਹੁਣ।
ਸਵੇਰ ਦੀ ਤੇ ਮੈਂ ਤੁਹਾਨੂੰ ਫੋਨ ਤੇ ਵੇਖਣ ਦਾ ਹੀ ਆ।
ਭਾਈ ਯਾਰ ਤੁਸੀਂ ਚੰਗੇ ਬੰਦੇ ਜੇ, ਮੈਨੂੰ ਫੈਕਟਰੀ ਭੇਜ ਕੇ ਤੁਸੀਂ ਆਪ ਵੜਦੇ ਨਹੀਂ ਜੇ, ਤੇ ਜੇ ਆਉਂਦੇ ਵੀ ਜੇ ਤੇ ਦਸ ਮਿੰਟ ਆਉਂਦੇ ਜੇ, ਬਾਅਦ ਚ ਕਿੱਥੇ ਚਲ ਜਾਂਦੇ ਜੇ।
ਲੈ, ਭਾਜੀ ਗੱਲ ਤੇ ਤੁਹਾਡੀ ਸਹੀ ਆ, ਪਰ ਜਿਹੜੇ ਮੁੱਢਾਂ ਦੇ ਵਿਗੜੇ ਹੁੰਦੇ ਨਾ, ਕਦੀ ਸੁਧਰਦੇ ਨਹੀਂ ਹੁੰਦੇ। ਧੰਨਵਾਦ ਮੇਰਾ ਕਾਹਦਾ ਕਰਦਾ ਸਨੀ, ਧੰਨਵਾਦ ਤੇ ਮੈਂ ਤੇਰਾ ਕਰਦੀ ਆ। ਜੇ ਤੂੰ ਪੈਸੇ ਨਾ ਨਾ ਮੰਗਦਾ ਤੇ ਮੈਨੂੰ ਕਿਵੇਂ ਪਤਾ ਲੱਗਣਾ ਸੀ ਮੈਂ ਇੱਕ ਘਰ ਅੰਡੇ ਦੇਣ ਵਾਲੀ ਮੁਰਗੀ ਹੈਗੀ ਆ। ਸਨੀ ਵੇਖੀ ਜਾ ਤੇਰੀ ਭੈਣ ਕੀ ਕਰਦੀ। ਤੂੰ ਮੈਨੂੰ ਰਾਹ ਤੇ ਵਿਖਾਤੀ, ਹੁਣ ਮੰਜ਼ਿਲ ਮੈਂ ਆਪ ਹੀ ਸੈੱਟ ਕਰ। ਜੇ ਇਹਦੇ ਚੋਂ ਮੈਂ ਪੈਸੇ ਕੱਢ ਵੀ ਲਵਾਂ ਤੇ ਇਹਨਾਂ ਨੂੰ ਕਿਹੜਾ ਪਤਾ ਲੱਗਣਾ। ਨਾਲੇ ਸਮੁੰਦਰ ਚੋਂ ਇੱਕ ਬਾਲਟੀ ਕੱਢ ਵੀ ਲਈ ਤੇ ਸਮੁੰਦਰ ਨੂੰ ਕੀ ਫਰਕ ਪੈਣਾ।
ਇਦਾਂ ਦੀ ਸੋਚ ਰੱਖਣ ਵਾਲੇ ਨੂੰ ਪਰਮਾਤਮਾ ਹੋਰ ਦਿੰਦਾ ਵਾ। ਵਧੀਆ ਕੀਤਾ ਕਿ ਤੂੰ ਇੰਨੀ ਸੋਚ ਰੱਖੀ ਆ। ਅੱਗੇ ਤੋਂ ਵੀ ਜੇ ਕੋਈ ਆਵੇ ਨਾ ਆਪਣੇ ਦਰ ਤੇ, ਖਾਲੀ ਨਹੀਂ ਮੋੜਨਾ ਕਦੀ ਵੀ, ਠੀਕ ਆ?
ਠੀਕ ਆ ਭਾਜੀ।
ਹਾਂਜੀ ਭਾਜੀ, ਡੇਢ ਸੌ ਪੀਸ। ਹਾਂਜੀ, ਮੈਂ ਪਹਿਲਾਂ ਡੇਢ ਸੌ ਪੀਸ ਦੀ ਪੈਕਿੰਗ ਕਰਾ ਦਾਂਗਾ ਅਤੇ ਡੇਢ ਸੌ ਮੈਂ ਤੁਹਾਨੂੰ ਇੱਕ ਦੋ ਦਿਨਾਂ 'ਚ ਕਰਾ ਦਾਂਗਾ। ਅਤੇ ਨਹੀਂ ਨਹੀਂ, ਪੇਮੈਂਟ ਤਾਂ ਪੇਮੈਂਟ ਦੀ ਨਹੀਂ ਕੋਈ ਗੱਲ, ਪੇਮੈਂਟ ਤਾਂ ਮੈਨੂੰ ਪਤਾ ਆ ਹੀ ਜਾਣੀ ਮੇਰੀ। ਹਾਂਜੀ ਹਾਂਜੀ ਹਾਂਜੀ, ਡੇਢ ਸੌ ਤਾਂ ਪੈਕਿੰਗ ਹੋਇਆ ਹੀ ਪਿਆ ਵਾ, ਅਤੇ ਜਿਹੜਾ ਅਗਲਾ ਡੇਢ ਸੌ ਆ ਉਹ ਮੈਂ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਨਾ ਪੈਕਿੰਗ ਕਰਾ ਕੇ ਨਾ, ਪੂਰੀ ਪ੍ਰੋਪਰ ਪੈਕਿੰਗ ਕਰਾ ਕੇ ਨਾ। ਹਾਂਜੀ ਹਾਂਜੀ, ਹਾਂ ਹਾਂ, ਪੋ ਕਿੱਦਾਂ? ਨਹੀਂ ਨਹੀਂ, ਪੇਮੈਂਟ ਦੀ ਨਹੀਂ ਗੱਲ ਭਾਅ ਜੀ, ਪੇਮੈਂਟ ਤਾਂ ਕੋਈ ਗੱਲ ਨਹੀਂ, ਆ ਜਾਏਗੀ। ਹਾਂਜੀ ਹਾਂਜੀ। ਮਾਲ ਮੈਂ ਇਕੱਠਾ ਤਿੰਨ ਸੌ ਪੀਸ ਨਹੀਂ ਨਾ ਭੇਜ ਸਕਦਾ, ਕਿਉਂਕਿ ਡੇਢ ਸੌ ਮੇਰੇ ਕੋਲ ਹੈਗਾ ਵਾ ਅਤੇ ਡੇਢ ਸੌ ਮੇਰਾ ਇੱਕ ਦੋ ਦਿਨ 'ਚ ਤਿਆਰ ਹੋ ਜਾਣਾ ਅਤੇ ਉਹ ਤੁਹਾਨੂੰ ਦੋ ਦਿਨਾਂ ਦੇ ਵਿੱਚ ਵਿੱਚ ਆ ਜਾਏਗਾ। ਉਹ ਭਾਅ ਜੀ ਪੇਮੈਂਟ ਦੀ ਚਿੰਤਾ ਨਾ ਕਰਿਆ ਕਰੋ, ਪੇਮੈਂਟ ਤੁਸੀਂ ਪਾ ਹੀ ਦੇਣੀ, ਉਹ ਤਾਂ ਮੈਨੂੰ ਪਤਾ ਹੀ ਆ। ਹਾਂਜੀ ਹਾਂਜੀ ਹਾਂਜੀ, ਹਾਂ ਵੱਡੇ ਭਾਅ ਜੀ ਵੀ ਬਹੁਤ ਠੀਕ ਆ, ਵਧੀਆ। ਵੱਡੇ ਭਾਅ ਜੀ ਕੋਈ ਨਹੀਂ, ਤੁਹਾਨੂੰ ਮਿਲਣਗੇ, ਇੱਕ ਦੋ ਦਿਨਾਂ ਤੱਕ ਮਿਲਣਗੇ, ਚਿੰਤਾ ਨਾ ਕਰੋ। ਉਹ ਹੁਣ ਬਾਹਰ ਬੂਰ ਦਾ ਵੀ ਕੰਮ ਵੇਖਦੇ ਆ ਨਾ, ਜ਼ਿਆਦਾ ਬਾਹਰ ਦਾ ਹੀ ਕੰਮ ਵੇਖਦੇ ਆ। ਤੁਹਾਡਾ ਜਿਹੜਾ ਅੱਜ ਡੇਢ ਸੌ ਪੀਸ ਨਾ, ਅੱਜ ਬਾਰਾਂ ਇੱਕ ਵਜੇ ਤੱਕ ਡਿਲੀਵਰੀ ਹੋ ਜਾਊਗੀ। ਉਹ ਚਿੰਤਾ ਨਾ ਕਰੋ ਬਾਊ ਜੀ, ਚਿੰਤਾ ਨਾ ਕਰੋ, ਆ ਜਾਏਗਾ। ਕੋਈ ਨਹੀਂ, ਵੱਡੇ ਭਾਅ ਜੀ ਨੂੰ ਮੈਂ ਤੁਹਾਡਾ ਸੁਨੇਹਾ ਦੇ ਦਾਂਗਾ, ਉਹ ਮਿਲ ਲੈਣਗੇ ਤੁਹਾਨੂੰ। ਠੀਕ ਆ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਕੋਈ ਨਹੀਂ, ਅਗਾਂਹ ਤੋਂ ਤੁਹਾਨੂੰ ਪੂਰਾ ਤਿੰਨ ਸੌ ਪ੍ਰੋਪਰ ਪੀਸ ਭੇਜਾਂਗੇ। ਉਹ ਥੋੜ੍ਹੀ ਲੇਬਰ ਦੀ ਵੀ ਪ੍ਰੋਬਲਮ ਆ ਨਾ, ਲੇਬਰ ਨਾ ਪ੍ਰੋਪਰ ਕੰਮ ਨਹੀਂ ਕਰਦੀ ਪਈ ਸੀ, ਨਵੀਂ ਲੇਬਰ ਆ ਨਾ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਓਕੇ ਜੀ, ਓਕੇ ਓਕੇ। ਆ ਗਈ?
ਹਾਂ ਆ ਗਈ ਆ।
ਕਿੱਥੋਂ ਆਈ ਹੈ?
ਮੈਂ ਨਾ ਸੂਟ ਲੈ ਕੇ ਆਈ ਹਾਂ, ਵੇਖੋ ਕਿੱਦਾਂ ਦਾ।
ਸੂਟ? ਸੂਟ? ਥੋੜ੍ਹੇ ਦਿਨ ਪਹਿਲਾਂ ਤਾਂ ਸੂਟ ਲਿੱਤਾ ਸੀ, ਇਹ ਕਿੱਥੋਂ ਲਿਆਂਦਾ ਈ?
ਉਹ ਨਾਲ ਦੀ ਗੁਆਂਢਣ ਸੀ ਨਾ, ਉਹ ਕਹਿੰਦੀ ਮੇਰੇ ਨਾਲ ਚੱਲੋ, ਤੇ ਬੜੇ ਤਰਲੇ ਮਾਰਨ ਦੀ ਸੀ ਤੇ ਮੈਂ ਉਹਦੇ ਨਾਲ ਚੱਲ ਗਈ ਫਿਰ ਸ਼ੋਪਿੰਗ ਕਰਨ।
ਪੈਸੇ ਕਿੱਥੋਂ ਲਿੱਤੇ?
ਜਿਹੜੇ ਤੁਸੀਂ ਮੈਨੂੰ ਦਿੰਦੇ ਸੀ ਉਹੀ ਤੇ ਮੈਂ ਕਰਕੇ ਆਈ ਸ਼ੋਪਿੰਗ।
ਦਿਖਾ।
ਆ ਵੇਖੋ, ਸੋਹਣਾ ਵਾ।
ਸੋਹਣਾ ਤਾਂ ਹੈਗਾ, ਪਰ ਇਹ ਮਹਿੰਗਾ ਕਾਫੀ ਲੱਗਦਾ ਪਿਆ।
ਮਹਿੰਗਾ ਕਿੱਥੇ ਆ? ਪੰਜ ਪੰਜ ਸੌ ਦੀ ਸੇਲ ਲੱਗੀ ਸੀ ਤੇ ਮੈਂ ਉੱਥੇ ਸੂਟ ਲੈਂਦਾ ਪੰਜ ਸੌ ਦਾ।
ਪੰਜ ਸੌ ਦਾ? ਇਹ ਤਾਂ ਮੈਨੂੰ ਮਹਿੰਗਾ ਲੱਗਣ ਦਿਆ। ਨਾਲੇ ਤੂੰ ਪੰਜ ਪੰਜ ਸੌ ਦੇ ਸੂਟ ਕਦੋਂ ਤੋਂ ਪਾਉਣ ਲੱਗ ਪਈ?
ਤੁਹਾਨੂੰ ਕੀ ਪਤਾ ਏ, ਅੱਜ ਕੱਲ੍ਹ ਬਥੇਰੇ ਮਿਲ ਜਾਂਦੇ ਆ ਸੇਲਾਂ ਵਿੱਚ। ਪੰਜ ਸੌ ਦੀ ਸੇਲ ਲੱਗੀ, ਮੈਂ ਲੈਂਦਾ। ਨਾਲੇ ਆਹ ਵੇਖੋ, ਮੈਂ ਹੋਰ ਵੀ ਵਾਧੂ ਸਮਾਨ ਲੈ ਕੇ ਆਈ। ਆਹ ਵੇਖੋ ਪਰਸ, ਘੜੀ ਕਿੱਥੇ ਗਿਆ? ਆਹ ਵੇਖੋ, ਦਸ ਦਸ ਰੁਪਏ ਦੀ ਸੇਲ ਲੱਗੀ ਸੀ।
ਅਮ-
ਮੈਂ ਝੁਮਕੇ ਵੀ ਲੈ ਆਈ ਨਾਲ, ਸੋਹਣੇ ਆ ਨਾ?
ਤੂੰ ਕਦੋਂ ਤੋਂ ਸੇਲਾਂ ਦਾ ਸਮਾਨ ਪਾਉਣ ਲੱਗ ਪਈ? ਤੇਰੀ ਕੋਈ ਲਾਟਰੀ ਲੂਟਰੀ ਤੇ ਨਹੀਂ ਲੱਗੀ?
ਮੇਰੇ ਕੋਲ ਪੈਸੇ ਕਿੱਥੋਂ ਆਣੇ ਨੇ? ਉਹੀ ਜਿਹੜੇ ਤੁਸੀਂ ਪੈਸੇ ਦੇ ਕੇ ਜਾਂਦੇ ਜੇ। ਨਾਲੇ ਨਾ ਸ਼ੁਕਰ ਮਨਾਓ, ਮੈਂ ਤੁਹਾਡੇ ਪੈਸੇ ਮੰਗੇ ਨਹੀਂ ਹੈਗੇ। ਮੈਂ ਆਪਣੇ ਪੈਸੇ ਜੋੜ ਕੇ ਨਾ ਆਪਣਾ ਸਮਾਨ ਲੈ ਆਉਂਦੀ ਆ। ਲਿਆਓ, ਫੜਾਓ।
ਉਹ ਚੱਲ ਯਾਰ, ਛੱਡ ਪਰੇ, ਤੂੰ ਤਾਂ ਐਵੇਂ ਗੁੱਸਾ ਹੀ ਕਰ ਗਈ। ਮੈਂ ਤਾਂ ਵੈਸੇ ਹੀ ਪੁੱਛਣ ਦਾ ਸੀ ਕਿ ਤੇਰੇ ਕੋਲ ਪੈਸੇ ਕਿੱਥੋਂ ਆਏ। ਮੈਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਤੇਰੇ ਕੋਲ ਪੈਸੇ ਕਿੱਥੋਂ ਆਏ ਆ।
ਇਹ ਤਾਂ ਹਜੇ ਸ਼ੁਰੂਆਤ ਆ। ਜਿੱਦਾਂ ਪੈਸੇ ਜੋੜੇ ਨਾ, ਐਦਾਂ ਹੀ ਮੈਂ ਸੋਨੇ ਦੇ ਬਣਵਾਣੇ ਅਸਲੀ।
ਚੱਲ ਚੰਗੀ ਗੱਲ ਆ, ਤੂੰ ਇੱਦਾਂ ਕਰ, ਮੇਰੇ ਵਾਸਤੇ ਨਾ ਚਾਹ ਬਣਾ ਕੇ ਲਿਆ।
ਠੀਕ ਆ, ਬਣਾ ਲਿਆ ਮੈਂ।
ਇੰਨੇ ਸਸਤੇ ਮੈਨੂੰ ਲੱਗਦੇ ਨਹੀਂ ਜਿੰਨਾ ਇਹ ਕਹਿਣ ਦੀ ਆ। ਨਾਲੇ ਇੰਨੇ ਪੈਸੇ ਮੈਨੂੰ ਕਦੋਂ ਦਿੱਤੇ ਸੀ ਜਿੰਨਾ ਇਹ ਸਮਾਨ ਲੈ ਆਈ ਆ? ਦਾਲ 'ਚ ਕੁਛ ਕਾਲਾ ਲੱਗਦਾ।
ਇਹ ਇੰਨਾ ਸਮਾਨ ਲੈ ਕੇ ਤੇ ਆਈ ਆ, ਫਿਰ ਇਹਨਾਂ ਨੂੰ ਸ਼ੱਕ ਜਿਹਾ ਨਾ ਪੈ ਜੇ ਕਿ ਇੰਨਾ ਸਮਾਨ ਆਇਆ ਕਿੱਥੋਂ ਆ। ਤੇ ਮੈਂ ਲਿਆਂਦਾ ਤੇ ਮੈਂ ਪਾ ਕੇ ਵੀ ਤੇ ਨਿਕਲਣਾ ਸੀ, ਫਿਰ ਵੀ ਤੇ ਇਹਨਾਂ ਨੂੰ ਪਤਾ ਲੱਗ ਹੀ ਜਾਣਾ ਵਾ। ਕੋਈ ਗੱਲ ਨਹੀਂ, ਅੱਗੋਂ ਜੀ ਨਾ ਸੋਚ ਸਮਝ ਕੇ ਨਾ ਫੇਰ ਹੀ ਪੈਸੇ ਵਰਤਾਂਗੀ। ਇਹਨਾਂ ਨੂੰ ਸ਼ੱਕ ਜਿਹਾ ਵੀ ਨਹੀਂ ਹੋਊਗਾ ਨਾਲੇ।
ਹਾਂਜੀ ਹਾਂਜੀ, ਬਿਲਕੁਲ ਸਹੀ। ਉਹ ਨਹੀਂ ਯਾਰ, ਉਹ ਦਰਅਸਲ ਚੱਕਰ ਪਤਾ ਕੀ ਆ, ਉਹ ਛੋਟਾ ਭਰਾ ਹੁਣ ਬਹਿੰਦਾ ਨਾ ਫੈਕਟਰੀ, ਉਹ ਫੈਕਟਰੀ ਦਾ ਸਾਰਾ ਕੰਮ ਉਹ ਦੇਖਦਾ ਵਾ। ਮੈਨੂੰ ਸਗੋਂ ਬੜੀ ਦੇਰ ਦਾ ਉਹ ਕਹਿੰਦਾ ਸੀ ਕਿ ਮੈਂ ਵੀ ਜਾਣਾ, ਮੈਂ ਵੀ ਜਾਣਾ। ਮੈਂ ਆਪ ਹੀ ਕਹਿੰਦਾ ਨਾ ਚੱਲ ਛੋਟਾ ਵਾ, ਹਾਲੇ ਐਸ਼ ਕਰ ਲੈ ਥੋੜ੍ਹੀ ਦੇਰ। ਉਹ ਮੈਨੂੰ ਬੜਾ ਸੁੱਖ ਹੋ ਗਿਆ ਜੇ।
ਪਹਿਲਾਂ ਸਾਰਾ ਕੁਝ ਮੈਨੂੰ ਵੇਖਣਾ ਪੈਂਦਾ ਸੀ, ਫੈਕਟਰੀ ਦਾ ਵੀ ਤੇ ਬਾਹਰ ਦਾ ਵੀ। ਹੁਣ ਜਦੋਂ ਦਾ ਉਹ ਆ ਗਿਆ ਨਾ ਤੇ ਫੈਕਟਰੀ ਦਾ ਸਾਰਾ ਕੰਮ ਉਹਨੇ ਸਾਂਭ ਲਿਆ ਤੇ ਮੈਂ ਫਿਰ ਅੰਦਰ ਬਾਹਰ ਦਾ ਵੇਖ ਲੈਂਦਾ। ਚਲੋ ਕੋਈ ਗੱਲ ਨਹੀਂ, ਤੁਹਾਡੇ ਕਰਾਂਗੇ ਦਰਸ਼ਨ ਜ਼ਰੂਰ। ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ। ਜੇ ਉਹਨੇ ਤੁਹਾਨੂੰ ਮੁੰਡੇ ਨੇ ਕਹਿ ਦਿੱਤਾ ਵਾ ਡੇਢ ਸੌ ਪੀਸ ਆ ਜਾਏਗਾ ਤੇ ਆ ਜਾਏਗਾ। ਤੁਸੀਂ ਸਮਝੋ ਕਿ ਉਹ ਕੰਮ ਮੈਂ ਹੀ ਕਰਨ ਦਿਆਂ ਵਾਂ, ਮੈਂ ਹੀ ਸਾਂਭਣ ਦਿਆਂ ਸਾਰਾ ਕੁਛ। ਚੱਕਰ ਪਤਾ ਕੀ ਹੋਇਆ ਵਾ, ਉਹ ਲੇਬਰ ਥੋੜ੍ਹੀ ਜਿਹੀ ਇੱਕ ਤੇ ਪਿੰਡ ਗਏ, ਤੁਹਾਨੂੰ ਪਤਾ ਯੂਪੀ ਦੇ ਸਾਰੇ ਬੰਦੇ ਆ, ਉਹਨਾਂ ਦਾ ਵਿਆਹ ਸੀ ਤੇ ਸਾਰੇ ਇਕੱਠੇ ਤੇ ਲੱਗੇ ਆ। ਕੋਈ ਕਿਸੇ ਦਾ ਭਤੀਜਾ ਵਾ, ਕੋਈ ਭਣੇਵਾਂ ਵਾ, ਕੋਈ ਚਾਚਾ, ਕੋਈ ਮਾਮਾ। ਉਹ ਪੰਜ ਛੇ ਜਾਣੇ ਸਾਰੇ ਚਲ ਗਏ ਪਿੰਡ ਵਿਆਹ 'ਤੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਫਿਕਰ ਕਾਹਤੋਂ ਕਰਦੇ ਜੀ? ਕੋਈ ਚੱਕਰ ਨਹੀਂ, ਚੱਕਰ ਨਹੀਂ ਸ਼ਰਮਾ ਜੀ, ਕੋਈ ਚੱਕਰ ਨਹੀਂ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਪੇਮੈਂਟ ਦੀ ਕੋਈ ਚੱਕਰ ਨਹੀਂ ਹੈ ਸ਼ਰਮਾ ਜੀ, ਅੱਗੇ ਕਦੀ ਹੋਇਆ ਇੱਦਾਂ ਪੇਮੈਂਟ? ਨਹੀਂ ਨਹੀਂ, ਐਡਵਾਂਸ ਦੇਣ ਦੀ ਕੋਈ ਗੱਲ ਹੀ ਨਹੀਂ, ਮੈਂ ਤੁਹਾਨੂੰ ਝੂਠ ਨਹੀਂ ਬੋਲਣ ਡਿਆ। ਤੁਸੀਂ ਭਾਵੇਂ ਸਵੇਰੇ ਚੱਕਰ ਮਾਰੋ ਫੈਕਟਰੀ, ਤੁਸੀਂ ਖੁਦ ਵੇਖ ਲਓ ਆ ਕੇ ਕਿ ਬਿਲਕੁਲ ਸਹੀ ਗੱਲ ਆ, ਲੇਬਰ ਨਹੀਂ ਹੈਗੀ। ਨਾਲੇ ਇਹ ਬਿਲਕੁਲ ਨਾ ਤੁਸੀਂ ਸੋਚੋ ਕਿ ਮੇਰਾ ਛੋਟਾ ਭਰਾ ਸਾਂਭਣ ਸ਼ਾਇਦ ਕੋਈ ਸਾਂਭਿਆ ਨਹੀਂ ਜਾਂਦਾ ਕੰਮ। ਚੱਕਰ ਸਿਰਫ ਲੇਬਰ ਦਾ ਹੀ ਹੈ। ਮੈਂ ਕੋਈ ਨਹੀਂ ਉਹਨੂੰ ਕਰਦਾ ਮੁੰਡੇ ਨੂੰ, ਉਹ ਕਹਿੰਦਾ ਸੀ ਵੈਸੇ ਕਿ ਜਦੋਂ ਮੈਂ ਜਾਊਂਗਾ ਤੇ ਮੈਂ ਤੁਹਾਡੇ ਮਗਰੋਂ ਬੰਦੇ ਲਾ ਕੇ ਜਾਊਂਗਾ, ਕੋਈ ਆਪਣੇ ਉਹਦੇ ਰਿਸ਼ਤੇਦਾਰ ਹੈਗੇ ਆ, ਪਰ ਉਹ ਲਾ ਕੇ ਨਹੀਂ ਗਿਆ। ਮੈਂ ਉਹਨੂੰ ਕਹਿੰਦਾ ਮੁੰਡੇ ਨੂੰ ਕਰਦਾ ਫੋਨ, ਮੈਂ ਆਪ ਕਰਦਾ ਫੋਨ। ਤੁਸੀਂ ਸ਼ਰਮਾ ਜੀ ਫਿਕਰ ਕਾਹਤੋਂ ਕਰਦੇ? ਜਦੋਂ ਤੁਹਾਨੂੰ ਅੱਜ ਕਹਿ ਦੇਣਾ ਡੇਢ ਸੌ ਪੀਸ ਆ ਜਾਏਗਾ, ਦੋ ਤਿੰਨ ਦਿਨ ਤੱਕ ਤੁਹਾਨੂੰ ਡੇਢ ਸੌ ਹੋਰ ਭੇਜ ਦਿੰਦੇ ਆ। ਨਾਲੇ ਇਹ ਤੁਹਾਨੂੰ ਪਤਾ ਸਮਾਨ ਛੋਟਾ ਮੋਟਾ ਥੋੜ੍ਹੀ ਆ, ਤੁਹਾਨੂੰ ਪਤਾ ਇੱਕ ਪੀਸ ਬਣਨ 'ਤੇ ਟਾਈਮ ਲੱਗਦਾ ਵਾ। ਹਾਂਜੀ ਹਾਂਜੀ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਫਿਕਰ ਨਾ ਕਰੋ। ਮੈਂ ਤੁਹਾਡੇ ਜ਼ਰੂਰ ਦਰਸ਼ਨ ਕਰੂੰਗਾ। ਬਸ ਮੈਨੂੰ ਥੋੜ੍ਹਾ ਜਿਹਾ ਕੰਮ ਹੈਗਾ, ਮੈਂ ਜਾਣਾ ਲੁਧਿਆਣੇ ਅੱਜ ਜਾਣਾ ਹੈ, ਅਤੇ ਜੇ ਉੱਥੋਂ ਮੈਂ ਜਲਦੀ ਆ ਕੇ ਤੁਹਾਨੂੰ ਜ਼ਰੂਰ ਮਿਲੂੰਗਾ, ਨਹੀਂ ਤਾਂ ਕੱਲ੍ਹ ਤੁਹਾਡੇ ਜ਼ਰੂਰ ਦਰਸ਼ਨ ਕਰੂੰਗਾ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਜੀ। ਹਾਂਜੀ ਠੀਕ ਠੀਕ ਹੈ ਜੀ, ਠੀਕ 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 ਸ਼ਰਮਾ ਜੀ, ਠੀਕ ਹੈ ਜੀ, ਠੀਕ, ਓਕੇ ਜੀ, ਓਕੇ। ਸ਼ਰਮਾ ਵੀ ਨਾ ਐਵੇਂ ਕਾਹਲਾ ਪਈ ਜਾਂਦਾ। ਜਦੋਂ ਮੁੰਡਾ ਤੈਨੂੰ ਕਹਿਣ ਦਿਆ ਵਾ ਕਿ ਮੈਂ ਮਾਲ ਭੇਜ ਦੂੰਗਾ ਤੇ ਫੇਰ ਕਾਹਦੀ ਗੱਲ ਹੋਈ? ਮੈਂ ਦੱਸ ਆਪ ਆਪਣੇ ਹੱਥੀਂ ਬਣਾ ਕੇ ਭੇਜਣਾ, ਮੈਂ ਵੀ ਤੇ ਲੇਬਰ ਕੋਈ ਕਰਾਉਣਾ ਕੰਮ। ਨਾਲੇ ਜੇ ਮੇਰਾ ਭਰਾ ਹੁਣ ਸਾਰੀ ਜ਼ਿੰਮੇਵਾਰੀ ਚੁੱਕਣ ਡਿਆ ਵਾ ਤੇ ਮੈਂ ਆਪਣੇ ਮਨ 'ਤੇ ਕਿਉਂ ਬੋਝ ਪਾਵਾਂ? ਮੇਰਾ ਵੀ ਹੱਥ ਸੌਖਾ ਹੋਇਆ ਵਾ, ਮੈਂ ਵੀ ਰਮਾਨ ਨਾਲ ਹੁਣ ਜਿੰਨਾ ਕੁ ਹੁੰਦਾ ਉਨਾ ਕੁ ਕਰਦਾ ਵਾਂ। ਐਵੇਂ ਮੈਨੂੰ ਬੋਝ ਪਾਈ ਜਾਂਦਾ ਸੀ, ਤੁਸੀਂ ਕਰੋ, ਤੁਸੀਂ ਕਰੋ, ਤੁਸੀਂ ਮਿਲੋ। ਲੋਕੀ ਵੀ ਨਾ ਹੌਸਲਾ ਹੀ ਨਹੀਂ ਹੈਗਾ ਬਸ ਦੁਨੀਆ ਕੋਲ।
ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਹੋ ਗਿਆ ਤਿਆਰ?
ਹਾਂਜੀ, ਮੈਂ ਚੱਲਿਆ ਫੈਕਟਰੀ ਤੇ ਉਹ ਸ਼ਰਮੇ ਦਾ ਮੈਨੂੰ ਨਾ ਸਵੇਰੇ ਫੋਨ ਆਇਆ ਸੀ।
ਅੱਛਾ।
ਅਤੇ ਉਹ ਮੈਨੂੰ ਕਹਿਣ ਦਾ ਕਿ ਮੈਨੂੰ ਤਿੰਨ ਸੌ ਪੀਸ ਪੂਰਾ ਭੇਜੋ। ਅਤੇ ਤੁਹਾਨੂੰ ਤਾਂ ਪਤਾ ਹੀ ਆ, ਆਪਣੀ ਵਰਕਰ ਸਾਰੀ ਛੁੱਟੀ 'ਤੇ ਆ, ਕੁਛ ਆ ਰਹੀ ਆ, ਕੁਛ ਤੁਹਾਨੂੰ ਪਤਾ ਵਿਆਹ ਵਾ ਉਹਨਾਂ ਦੇ ਘਰੇ। ਅਤੇ ਨਾਲੇ ਉਹ ਨਾ ਇੱਕੋ ਗੱਲ ਕਰੀ ਜਾਂਦਾ ਸੀ ਵਾਰ ਵਾਰ ਕਿ ਪੇਮੈਂਟ ਪੂਰੀ ਲੈ ਲਓ, ਪੇਮੈਂਟ ਪੂਰੀ ਲੈ ਲਓ। ਅਤੇ ਪਰ ਮੈਂ ਤਾਂ ਉਹਨੂੰ ਕਿਹਾ ਸੀ ਕਿ ਮੈਂ ਤੈਨੂੰ ਦੋ ਚਾਰ ਦਿਨਾਂ ਵਿੱਚ ਡੇਢ ਸੌ ਪੀਸ ਹੋਰ ਭੇਜ ਦਾਂਗਾ। ਡੇਢ ਸੌ ਦਾ ਮੈਂ ਉਹਨੂੰ ਕਿਹਾ ਵਾ ਭੇਜਣ ਵਾਸਤੇ ਅਤੇ ਡੇਢ ਸੌ ਮੈਂ ਉਹਨੂੰ ਕਿਹਾ ਸੀ ਮੈਂ ਹੋਰ ਭੇਜਾਂਗਾ ਪਰਸੋਂ।
ਚੱਲ ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ, ਮੇਰੀ ਹੁਣੇ ਉਹਨਾਂ ਨਾਲ ਗੱਲ ਹੋਈ ਆ।
ਅੱਛਾ ਜੀ।
ਕਾਹਲਾ ਹੀ ਪਈ ਜਾਂਦਾ, ਕਹਿੰਦਾ ਤੁਸੀਂ ਆਪ ਆਓ, ਮੈਂ ਤੁਹਾਨੂੰ ਮਿਲਣਾ ਵਾ, ਮੁੰਡਾ ਨਵਾਂ, ਉਹਦੇ ਕੋਲ ਸਾਂਭਿਆ ਨਹੀਂ ਜਾਂਦਾ ਕੰਮ। ਮੈਂ ਕਿਹਾ ਕੰਮ ਮੁੰਡੇ ਨੇ ਥੋੜ੍ਹੀ ਕਰਨਾ ਵਾ, ਕੰਮ ਤੇ ਲੇਬਰ ਨੇ ਕਰਨਾ ਵਾ। ਤੈਨੂੰ ਪਤਾ ਅੱਜ ਕੱਲ੍ਹ ਹੌਸਲਾ ਤਾਂ ਹੈਗਾ ਨਹੀਂ ਕਿਸੇ ਕੋਲ।
ਹਾਂਜੀ ਭਾਜੀ।
ਬਸ ਉਹ ਮੈਨੂੰ ਵੀ ਕਹੀ ਜਾਂਦਾ ਵਾ ਪੇਮੈਂਟ ਬਹੁਤੀ ਗੱਲ ਐਡਵਾਂਸ ਮੈਂ ਤੁਹਾਨੂੰ ਪਾ ਦਿੰਦਾ ਵਾ, ਤੁਸੀਂ ਮਾਲ ਭੇਜੋ, ਤੁਸੀਂ ਹੋਰ ਕਿਸੇ ਨੂੰ ਦੇਣ ਦੇ ਜੇ। ਮੈਂ ਕਿਹਾ ਯਾਰ ਤੇਰੇ ਵਾਂਗੂ ਸ- ਹੋਰ ਵੀ ਬੜੇ ਵਪਾਰੀ ਲੱਗੇ ਸਾਡੇ ਕੋਲ, ਸਾਰਿਆਂ ਨੂੰ ਮਾਲ ਜਾਣਾ ਹੌਲੀ ਹੌਲੀ। ਪਰ ਇਹ ਆ ਵੀ ਤੇਰਾ ਪਹਿਲਾਂ ਅਸੀਂ ਜਦੋਂ ਤੈਨੂੰ ਡੇਢ ਸੌ ਕਹਿੰਦੇ ਆ ਭੇਜ ਦਿੰਦੇ ਆ, ਤੇ ਡੇਢ ਸੌ ਫਿਰ ਕੱਲ੍ਹ ਪਰਸੋਂ ਤੱਕ ਹੋ ਜਾਊਗਾ ਵੈਸੇ ਕਿ ਨਹੀਂ?
ਹਾਂਜੀ, ਪਰਸੋਂ ਤੱਕ ਹੋ ਜਾਏਗਾ। ਨਾਲੇ ਨਾ ਮੈਂ ਨਵੀਂ ਲੇਬਰ ਲਾਈ ਆ ਅਤੇ ਉਹਨੂੰ ਵੀ ਥੋੜ੍ਹਾ ਟਾਈਮ ਲੱਗੇਗਾ ਐਡਜਸਟ।
ਹੂੰ। ਤੁਹਾਨੂੰ ਰਾਮੂ ਨੂੰ ਵੀ ਫੋਨ ਕਰਨਾ ਸੀ, ਉਹ ਮੈਨੂੰ ਕਹਿੰਦਾ ਸੀ ਕਿ ਮੈਂ ਆਪਣੀ ਜਗ੍ਹਾ ਤੇ ਕੋਈ ਬੰਦੇ ਛੱਡ ਕੇ ਜਾਊਂਗਾ ਚਾਰ ਪੰਜ।
ਹਾਂਜੀ।
ਭੇਜੇ ਉਹਨੇ ਬੰਦੇ ਕਿ ਨਹੀਂ?
ਨਹੀਂ, ਉਹਨੂੰ ਮੈਂ ਉਹਨੂੰ ਫੋਨ ਹੀ ਨਹੀਂ ਕੀਤਾ। ਮੈਂ ਕਿਹਾ ਸੀ, ਮੈਂ ਪਹਿਲਾਂ ਸ਼ਰਮੇ ਨਾਲ ਮੇਰੀ ਗੱਲ ਹੋਈ ਅਤੇ ਭਾਜੀ ਉਹ ਕਹਿਣ ਦੇ ਕਿ ਮੈਂ ਭਾਜੀ ਨੂੰ ਮਿਲਣਾ, ਮੈਂ ਭਾਜੀ ਨੂੰ ਮਿਲਣਾ। ਮੈਂ ਤਾਂ ਕਿਹਾ ਭਾਜੀ ਬਾਹਰ ਗਏ ਹੋਏ ਆ। ਚੰਗਾ ਹੋਇਆ ਭਾਜੀ ਤੁਸੀਂ ਉਹਨੂੰ ਫੋਨ ਕਰ ਲਿਆ, ਨਹੀਂ ਤਾਂ ਮੇਰਾ ਸਵੇਰ ਦਾ ਸਿਰ ਖਾਣ ਦਿਆ ਸੀ। ਅਤੇ ਤੁਸੀਂ ਇੱਕ ਵਾਰੀ ਫੈਕਟਰੀ ਆਣ ਕੇ ਚੱਕਰ ਮਾਰ ਹੀ ਲਓ ਹਾਂ, ਕਿਉਂਕਿ ਕਈਆਂ ਨੇ ਤੁਹਾਨੂੰ ਮਿਲਣਾ ਹੁੰਦਾ, ਤੁਸੀਂ ਆਪ ਉੱਥੇ ਹੁੰਦੇ ਨਹੀਂ ਜੇ। ਅੱਜ ਆਓਗੇ ਕਿ ਨਹੀਂ?
ਯਾਰ ਅੱਜ ਮੈਂ ਲੁਧਿਆਣੇ ਜਾਣਾ ਸੀ, ਜੇ ਮੈਂ ਫ੍ਰੀ ਹੋ ਗਿਆ ਨਾ ਤੇ ਫਿਰ ਮਾਰੂੰਗਾ ਚੱਕਰ, ਤੇ ਜੇ ਲੇਟ ਹੋ ਗਿਆ ਫਿਰ ਨਹੀਂ ਆ ਜਾਣਾ। ਤੂੰ ਲੋਕਾਂ ਨੂੰ ਕਹਿ ਦੇ ਯਾਰ, ਕਹਿ ਹੁਣ ਭਾਜੀ ਬਾਹਰ ਦਾ ਵੇਖਦੇ ਆ ਲੋਕੀ, ਪਤਾ ਨਹੀਂ ਨਾ ਵਿਸ਼ਵਾਸ ਨਹੀਂ ਕਰਦੇ ਹਾਲੇ ਤੂੰ ਨਵਾਂ ਨਵਾਂ ਤਾਲ ਕਰਕੇ, ਨਾਲੇ ਉਹਨਾਂ ਨੂੰ ਹੈਗਾ ਵੀ ਨਿਆਣਾ ਸਿਆਣਾ ਵਾ, ਕੀ ਪਤਾ ਸਾਂਭ ਲੈ ਕੰਮ ਕਿ ਨਹੀਂ ਸਾਂਭਦਾ। ਕੋਈ ਨਹੀਂ, ਮੈਂ ਮਾਰਦਾ ਚੱਕਰ, ਜੇ ਅੱਜ ਨਾ ਆਇਆ ਨਾ ਕੱਲ੍ਹ ਮੈਂ ਪੱਕਾ ਕਰੂੰਗਾ। ਕੱਲ੍ਹ ਮੈਂ ਕੋਈ ਮੀਟਿੰਗ ਨਹੀਂ ਬਾਹਰ ਦੀ ਰੱਖਣੀ, ਕੱਲ੍ਹ ਫਿਰ ਮੈਂ ਫੈਕਟਰੀ ਪਾਊਂਗਾ।
ਠੀਕ ਹੈ ਭਾਜੀ।
ਠੀਕ ਹੈ?
ਹਾਂਜੀ।
ਤੇ ਉਹ ਮੈਂ ਸੱਚ ਤੈਨੂੰ ਦੱਸਣਾ ਸੀ, ਕੱਲ੍ਹ ਤੂੰ ਪੇਮੈਂਟ ਜਿਹੜੀ ਦੇ ਗਿਆ ਹਨ ਤੇ ਉਹਦੇ ਵਿੱਚੋਂ ਨਾ ਹਮ, ਚਰਨਜੀਤ ਨੇ ਨਾ ਪੈਸੇ ਖਰਚੇ ਥੋੜ੍ਹੇ ਜਿਹੇ।
ਹਾਂਜੀ ਭਾਜੀ। ਹਾਂਜੀ, ਠੀਕ ਹੈ ਜੀ।
ਉਹ ਯਾਰ ਉਹ ਕਹਿੰਦੀ ਮੈਨੂੰ ਕਿ ਕੋਈ ਬਾਹਰ ਆਈ ਸੀ ਲੇਡੀਜ਼, ਤੇ ਉਹ ਵਿਚਾਰੀ ਗਰੀਬ ਸੀ, ਘਰ ਵਾਲਾ ਵੀ ਬਿਮਾਰ ਸੀ ਉਹਦਾ, ਤੇ ਦਵਾਈ ਦਾਰੂ ਵੀ ਹੋਣ ਵਾਲੀ ਸੀ, ਤੇ ਨਾਲੇ ਕਹਿੰਦੀ ਉਹ ਦੱਸਣ ਦੀ ਸੀ ਮੈਨੂੰ ਕਿ ਮਹੀਨਾ ਹੋ ਗਿਆ ਸਾਡੇ ਘਰ ਰਾਸ਼ਨ ਨਹੀਂ ਬਣਿਆ ਕਹਿੰਦੀ, ਤੇ ਵਿਚਾਰੀ ਕਿਸੇ ਕੋਲ ਦਸ ਮੰਗ ਵੀਹ ਮੰਗ ਇੱਦਾਂ ਗੁਜ਼ਾਰਾ ਕਰਨ ਦੀ ਸੀ, ਉਹਨੇ ਵਿੱਚੋਂ ਪੰਜ ਹਜ਼ਾਰ ਰੁਪਇਆ ਦੇ ਦਿੱਤਾ ਉਹਨੂੰ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਮੈਨੂੰ ਤੇ ਬੜੀ ਵਧੀਆ ਲੱਗੀ ਇਹ ਗੱਲ ਕਿ ਸਾਨੂੰ ਪੁੱਛਿਆ ਵੀ ਨਹੀਂ ਉਹਨੇ ਤੇ ਪੈਸੇ ਦੇ ਦਿੱਤੇ ਆ। ਮੈਨੂੰ ਇਹ ਗੱਲ ਦਾ ਨਹੀਂ ਬੁਰਾ ਲੱਗਾ ਕਿ ਪੈਸੇ ਵਿੱਚੋਂ ਖਰਚ ਲਿਆ ਤੇ ਪੁੱਛਿਆ ਨਹੀਂ ਹਨਾ।
ਹਾਂਜੀ।
ਵਧੀਆ ਮੈਨੂੰ ਇਹ ਚੀਜ਼ ਲੱਗੀ ਆ ਕਿ ਉਹਨੇ ਕੁਛ ਵੀ ਨਹੀਂ ਸੋਚਿਆ, ਉਹਨੇ ਇਹ ਚੀਜ਼ ਵੇਖਿਆ ਕਿ ਗਰੀਬ ਆਇਆ ਬੰਦਾ, ਮਦਦਗਾਰ ਬੰਦਾ ਵਾ, ਉਹਨੂੰ ਮਦਦ ਦੀ ਲੋੜ ਆ ਤੇ ਮੈਂ ਮਦਦ ਕਰਨੀ ਹੈ। ਉਹਨੇ ਇਹ ਵੀ ਨਹੀਂ ਸੋਚਿਆ ਕਿ ਮੈਨੂੰ ਭਾਜੀ ਗੁੱਸੇ ਹੋਣਗੇ ਜਾਂ ਤੂੰ ਗੁੱਸੇ ਹੋਏਗਾ। ਕਿੰਨੀ ਵਧੀਆ ਸੋਚ ਰੱਖੀ ਨਾ ਉਹਨੇ।
ਹਾਂਜੀ ਭਾਜੀ।
ਬੜਾ ਮਨ ਖੁਸ਼ ਹੋਇਆ ਮੇਰਾ ਜਦੋਂ ਉਹਨੇ ਕੱਲ੍ਹ ਮੈਨੂੰ ਕਿਹਾ ਨਾ, ਪਹਿਲਾਂ ਤਾਂ ਡਰੀ ਸੀ ਵਿਚਾਰੀ, ਸਹਿਮ ਜੇ ਕੇ ਮੈਨੂੰ ਕਹਿੰਦੀ ਸੀ ਕਿ ਭਾਈ ਮੈਂ ਵਿੱਚੋਂ ਪੈਸੇ ਖਰਚ ਲਏ। ਮੈਂ ਕਿਹਾ ਇਹ 'ਚ ਡਰਨ ਵਾਲੀ ਕਿਹੜੀ ਗੱਲ ਆ, ਨਾਲੇ ਬਾਬਾ ਜੀ ਨੇ ਸਾਨੂੰ ਇੰਨਾ ਕੁਛ ਦਿੱਤਾ ਵਾ, ਤੇ ਜੇ ਆਪਾਂ ਥੋੜ੍ਹੀ ਜਿਹੀ ਕਿਸੇ ਦੀ ਮਦਦ ਕਰ ਵੀ ਦੇਵਾਂਗੇ ਕੋਈ ਫਰਕ ਥੋੜ੍ਹੀ ਪੈ ਚੱਲਿਆ ਵਾ।
ਹਾਂਜੀ।
ਨਾਲੇ ਜਿੰਨਾ ਹੀ ਆਪਾਂ ਦਾਨ ਕਰੀਏ ਨਾ ਉਨਾ ਹੀ ਵਾਧਾ ਵਾ, ਬਾਬਾ ਜੀ ਸਾਨੂੰ ਉਨਾ ਹੀ ਜ਼ਿਆਦਾ ਦਿੰਦੇ ਆ।
ਹਾਂਜੀ ਹਾਂਜੀ ਭਾਜੀ। ਠੀਕ ਹੈ ਭਾਜੀ।
ਠੀਕ ਹੈ ਨਾ?
ਹਾਂਜੀ।
ਬੜੀ ਵਧੀਆ ਸੋਚ ਹੈ ਕੁੜੀ ਦੀ, ਮੈਨੂੰ ਤੇ ਬਹੁਤ ਵਧੀਆ ਲੱਗਾ ਤੇ ਬਾਬਾ ਜੀ ਦਾ ਸ਼ੁਕਰ ਕਰਦਾ ਵਾਂ ਕਿ ਤੁਸੀਂ ਇੰਨੀ ਸਮਰੱਥਾ ਨੂੰ ਬਖਸ਼ੀ ਆ, ਅਸੀਂ ਕਿਸੇ ਦੀ ਮਦਦ ਕਰ ਸਕੀਏ। ਦੂਜੀ ਗੱਲ ਸਾਨੂੰ ਸੋਝੀ ਬਖਸ਼ੀ ਹੈ।
ਠੀਕ ਹੈ ਭਾਜੀ।
ਠੀਕ ਹੈ, ਅੱਗੇ ਤੋਂ ਤੂੰ ਵੀ ਇਹੋ ਹੀ ਧਿਆਨ ਰੱਖਣਾ ਵਾ, ਜਦੋਂ ਵੀ ਕੋਈ ਲੋੜਵੰਦ ਮੰਗਣ ਆਵੇ, ਕੋਈ ਵੀ ਬੰਦਾ ਆਵੇ ਇਹੋ ਜਿਹਾ ਜ਼ਰੂਰਤਮੰਦ, ਉਹਦੀ ਆਪਾਂ ਮਦਦ ਜ਼ਰੂਰ ਕਰਨੀ ਹੈ, ਜਿੰਨੀ ਵੀ ਹੋ ਸਕੇ ਆਪਾਂ ਮਦਦ ਕਰਨੀ ਹੈ।
ਹਾਂਜੀ। ਠੀਕ ਹੈ ਭਾਜੀ।
ਠੀਕ ਹੈ, ਤਨ ਮਨ ਧਨ ਇਹ ਪਰਮਾਤਮਾ ਦਾ, ਜੋ ਵੀ ਹੋ ਸਕੇ ਨਾ ਆਪਾਂ ਸੇਵਾ ਜ਼ਰੂਰ ਕਰਨੀ।
ਹਾਂਜੀ। ਠੀਕ ਹੈ ਭਾਜੀ।
ਇਸੇ ਕਰਕੇ ਤਾਂ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ ਕਿ ਲੋੜਵੰਦ ਦੀ ਮਦਦ ਕਰਨੀ ਆ, ਜਿਵੇਂ ਬਾਬੇ ਨਾਨਕ ਨੇ ਲੰਗਰ ਲਾਏ। ਤੇ ਅੱਜ ਕੱਲ੍ਹ ਹੁੰਦਾ ਕੀ ਆ, ਆਪਾਂ ਲੋਕ ਵਿਖਾਵੇ ਵਾਸਤੇ ਲੰਗਰ ਲਾਉਂਦੇ ਆ ਤੇ ਜਿਹੜੇ ਜ਼ਰੂਰਤਮੰਦ ਹੁੰਦੇ ਆ ਉਹਨਾਂ ਦੀ ਆਪਾਂ ਮਦਦ ਕਰਦੇ ਨਹੀਂ। ਮਦਦ ਅਸੀਂ ਉੱਥੇ ਕਰਦੇ ਜਿੱਥੇ ਲੋਕ ਵਿਖਾਵਾ ਹੁੰਦਾ ਵਾ।
ਹਾਂਜੀ।
ਮੈਨੂੰ ਤਾਂ ਚਰਨਜੀਤ ਦੀ ਸੋਚ ਤੇ ਬੜਾ ਮਾਣ ਆ, ਬੜਾ ਵਧੀਆ ਲੱਗਾ ਮੈਨੂੰ ਇਹ ਗੱਲ ਵੇਖ ਕੇ ਕਿ ਉਹਨੇ ਬਿਨਾਂ ਪੁੱਛਿਆ ਬਿਨਾਂ ਕੁਛ ਵੇਖਿਆ ਕਿਸੇ ਨੂੰ ਉਹਨੂੰ ਪੰਜ ਹਜ਼ਾਰ ਰੁਪਇਆ ਦੇ ਦਿੱਤਾ ਕਿ ਚੱਲ ਘਰ ਰਾਸ਼ਨ ਪਾ ਲਓ, ਦਵਾਈ ਦਾਰੂ ਕਰਾ ਲਓ। ਅੱਜ ਕੱਲ੍ਹ ਇਹੋ ਜਿਹੀ ਸੋਚ ਵਾਲੀਆਂ ਕੁੜੀਆਂ ਕਿੱਥੋਂ ਮਿਲਦੀਆਂ?
ਹਾਂਜੀ ਭਾਜੀ।
ਆਪਾਂ ਤੇ ਬੜੇ ਕਿਸਮਤ ਵਾਲੇ ਆ ਕਿ ਸਾਡੇ ਘਰ ਇਹੋ ਜਿਹੀ ਕੁੜੀ ਆਈ ਹੈ ਕਿ ਨਹੀਂ?
ਬਿਲਕੁਲ ਸਹੀ, ਬਿਲਕੁਲ ਸਹੀ ਭਾਜੀ।
ਤੈਨੂੰ ਵੀ ਇਹੋ ਗੱਲ ਮੈਂ ਸਮਝਾਉਂਦਾ ਵਾਂ ਕਿ ਜਦੋਂ ਵੀ ਕੋਈ ਲੋੜਵੰਦ ਬੰਦਾ ਵੇਖੇ, ਕਿਸੇ ਨੂੰ ਜ਼ਰੂਰਤ ਹੋਵੇ, ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ, ਉਹਨੂੰ ਮਨਾ ਨਹੀਂ ਕਰਨਾ। ਜਿੰਨਾ ਵੀ ਹੋ ਸਕਦਾ ਨਾ ਉਹਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਬਾਬਾ ਜੀ ਨੇ ਸਾਨੂੰ ਜੇ ਇਸ ਲਾਇਕ ਬਣਾਇਆ ਵਾ, ਇੰਨਾ ਕੁਛ ਬਾਬਾ ਜੀ ਨੇ ਸਾਨੂੰ ਦਿੱਤਾ ਵਾ, ਤੇ ਜੋ ਉਹਨਾਂ ਨੇ ਸਾਨੂੰ ਇੰਨਾ ਕੁਛ ਦਿੱਤਾ ਵਾ ਉਹਦੇ ਵਿੱਚੋਂ ਅਸੀਂ ਥੋੜ੍ਹਾ ਜਿਹਾ ਦਾਨ ਕਰ ਦਾਂਗੇ ਤੇ ਕੁਛ ਫਰਕ ਨਹੀਂ ਪਿਆ ਚੱਲਿਆ।
ਠੀਕ ਹੈ ਭਾਜੀ।
ਸਗੋਂ ਜਦੋਂ ਆਪਾਂ ਸੇਵਾ ਕਰਦੇ ਆ ਨਾ, ਦਾਨ ਪੁੰਨ ਕਰਦੇ ਆ ਨਾ, ਸਾਨੂੰ ਪਰਮਾਤਮਾ ਹੋਰ ਜ਼ਿਆਦਾ ਦਿੰਦਾ ਵਾ, ਹੋਰ ਜ਼ਿਆਦਾ ਬਰਕਤ ਪੈਂਦੀ ਹੈ।
ਹਾਂਜੀ। ਹਾਂਜੀ ਭਾਜੀ।
ਠੀਕ ਆ ਨਾ?
ਹਾਂਜੀ।
ਇਸ ਕਰਕੇ ਤੂੰ ਵੀ ਇੱਦਾਂ ਦੀ ਸੋਚ ਰੱਖਣੀ ਹੈ।
ਠੀਕ ਹੈ ਭਾਜੀ।
ਠੀਕ ਆ, ਮੈਨੂੰ ਬੜਾ ਮਾਣ ਹੈ ਤੁਹਾਡੇ ਦੋਵਾਂ ਤੇ।
ਹਾਂਜੀ। ਠੀਕ ਹੈ ਭਾਜੀ।
ਚੱਲ ਠੀਕ ਆ, ਹੁਣ ਤੂੰ ਵੇਖ ਫੈਕਟਰੀ ਦਾ ਤਾਂ ਆ ਕੇ, ਤੇ ਮੈਂ ਜਾਣਾ ਅੱਜ ਲੁਧਿਆਣੇ ਜਾਣਾ ਸੀ, ਤਾਂ ਕਰਕੇ ਮੈਂ ਲੇਟ ਹੋ ਗਿਆ।
ਠੀਕ ਹੈ ਭਾਜੀ।
ਠੀਕ ਆ, ਤੇ ਚਰਨਜੀਤ ਨੂੰ ਕਹੀ ਕਿ ਮੇਰੇ ਵਾਸਤੇ ਨਾ ਥੋੜ੍ਹੇ ਫੁਲਕੇ ਪੈਕ ਕਰ ਦੇ, ਪਰੌਂਠੀਆਂ ਬਣਾ ਦੇ, ਨਾਲ ਅਚਾਰ ਹੀ ਭਾਵੇਂ ਰੱਖ ਦੇ। ਪਤਾ ਕਿ ਤੈਨੂੰ ਪਤਾ ਮੈਨੂੰ ਬਾਜ਼ਾਰ ਦਾ ਖਾਣਾ ਚੰਗਾ ਨਹੀਂ ਲੱਗਦਾ।
ਠੀਕ ਹੈ ਭਾਜੀ।
ਠੀਕ ਆ, ਚੱਲ ਚੱਲ ਜੀ, ਟਾਈਮ ਨਾਲ ਤੇ ਸ਼ਰਮੇ ਨੂੰ ਫੋਨ ਕਰਦੀ ਤੇ ਰਾਮੂ ਨੂੰ ਵੀ ਨਾਲੇ ਫੋਨ ਕਰੀਏ ਤੇਰਾ।
ਹਾਂਜੀ। ਓ ਓਕੇ ਭਾਜੀ, ਓਕੇ। ਯਾਰ ਚਰਨਜੀਤ ਨੇ ਪੈਸੇ ਪੰਜ ਹਜ਼ਾਰ ਰੁਪਏ ਪੈਸੇ ਦੇ ਤੇ ਮੈਨੂੰ ਉਹਨੇ ਦੱਸਿਆ ਹੀ ਨਹੀਂ। ਇਹ ਗੱਲ ਮੈਨੂੰ ਭਾਜੀ ਦੱਸਣ ਦੇ ਆ। ਕਿਤੇ ਉਹਨੇ ਪੈਸੇ ਉਹ ਵਾਲੇ ਪੈਸਿਆਂ ਦਾ ਸਮਾਨ ਤਾਂ ਨਹੀਂ ਲਿਆਂਦਾ? ਨਹੀਂ ਯਾਰ, ਚਰਨਜੀਤ ਇੱਦਾਂ ਨਹੀਂ ਕਰ ਸਕਦੀ। ਰੱਬ ਕਰੇ ਕਿ ਜੋ ਮੈਨੂੰ ਭਾਜੀ ਨੇ ਦੱਸਿਆ ਉਹੀ ਸਹੀ ਗੱਲ ਹੋਵੇ, ਗਰੀਬ ਦੀ ਮਦਦ ਕੀਤੀ ਹੋਵੇ। ਪਰ ਜੇ ਸੱਚੀ ਉਹਨੇ ਪੈਸੇ ਖਰਚ ਲਏ ਹੋਏ ਨਾ, ਤੇ ਭਾਜੀ ਨੂੰ ਤੇ ਮਾਣ ਹੀ ਬੜਾ ਉਹਦੇ ਤੇ, ਕਿਤੇ ਭਾਜੀ ਦਾ ਦਿਲ ਹੀ ਨਾ ਟੁੱਟ ਜੇ। ਰੱਬ ਕਰਕੇ ਇਹ ਪੈਸੇ ਉਹਨੇ ਸੱਚੀ ਮੁੱਚੀ ਦਾਨ ਹੀ ਕੀਤੇ ਹੋਣ।